ਮੈਂ ਸੁਣਿਆ ਤੁਹਾਡੇ ਕੋਲ ਘਰ 'ਤੇ ਬੜੇ ਬੁਰੇ ਹਾਲਾਤ ਸੀਗੇ, ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ ਔਰ ਇਹ ਆਟੋ ਜਿਹੜਾ ਹੈ ਇਹ ਕਿਸ ਤਰ੍ਹਾਂ ਤੁਹਾਡੇ ਕੋਲ ਪਹੁੰਚਿਆ?
ਇਹ ਸਾਨੂੰ ਸਰਕਾਰੀ ਆਟੋ ਵੀਰ ਜੀ ਮਿਲਿਆ ਆ। ਇਹ ਸਪੈਸ਼ਲ ਸ਼ਰਧਾਲੂਆਂ ਵਾਸਤੇ ਮਿਲਿਆ ਆ ਕਿ ਜਿਸ ਤਰ੍ਹਾਂ ਫੋਰਨ ਤੋਂ ਲੋਕ ਆਉਂਦੇ ਨੇ ਕਿ ਸ਼ਰਧਾਲੂਆਂ ਵਾਸਤੇ ਲੇਡੀਜ਼ ਤੰਗ ਨਾ ਹੋਣ, ਲੇਡੀਜ਼ ਨਾਲ ਲੇਡੀਜ਼ ਸੇਫ ਰਹੇ।
ਜੇਕਰ ਪੁਲਿਸ ਵਾਲੇ ਦੀ ਗੱਲ ਕੀਤੀ ਜਾਵੇ ਤਾਂ ਅਕਸਰ ਹੀ ਉਹ ਆਟੋ ਵਾਲਿਆਂ ਨੂੰ ਬਹੁਤ ਪਿੱਛੋਂ ਡੰਡੇ ਮਾਰਦੇ ਨੇ, ਇਹ ਉਹ, ਤੁਹਾਡੇ ਨਾਲ ਕਦੀ ਨਹੀਂ ਇਸ ਤਰ੍ਹਾਂ ਹੋਇਆ?
ਨਹੀਂ, ਸਾਡੀ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਨੇ। ਸਾਨੂੰ ਭੈਣ ਜੀ ਤੋਂ ਸਿਵਾਏ ਕਦੀ ਬੋਲਦੇ ਨਹੀਂ ਹੈਗੇ। ਓਨੇ ਪੈਸੇ ਕਮਾਉਣ 'ਚ ਖੁਸ਼ੀ ਨਹੀਂ ਮਿਲਦੀ ਜਿੰਨੀ ਸੇਵਾ ਕਰਨ 'ਚ ਖੁਸ਼ੀ ਮਿਲਦੀ ਆ। ਪਿਛਲੇ ਸੰਡੇ ਮੇਰਾ ਬਹੁਤ ਜ਼ਿਆਦਾ ਵਧੀਆ ਲੰਘਿਆ। ਮੈਂ ਇੱਦਾਂ ਹੀ ਖਲੋਤੀ ਹੋਈ ਸੀ ਸੇਵਾ ਤੇ, ਤੇ ਦੋ ਵੀਰ ਜੀ ਆਏ, ਕਹਿੰਦੇ ਟਾਹਲਾ ਸਾਹਿਬ ਜਾਣਾ। ਮੈਂ ਕਿਹਾ ਹਾਂਜੀ ਵੀਰ ਜੀ ਜਾਣਾ ਆ। ਥੋੜ੍ਹਾ ਜਿਹਾ ਅੱਗੇ ਗਏ, ਕਹਿੰਦੇ ਕਿ ਮੈਂ ਗੁੜੀਆ ਗੱਡੀ ਰੋਕਿਓ। ਗੱਡੀ ਰੋਕੀ ਉਹਨਾਂ ਨੇ, ਫਿਰ ਦੋ ਰੱਖੜੀਆਂ ਲਈਆਂ। ਦੋ ਰੱਖੜੀਆਂ ਲੈ ਕੇ ਕਹਿੰਦੇ ਗੁੜੀਆ ਸਾਡੇ ਰੱਖੜੀ ਬੰਨ੍ਹ। ਰੱਖੜੀ ਬੰਨੀ, ਇੰਨੀ ਮਨ 'ਚ ਖੁਸ਼ੀ ਹੋਈ ਕਿ ਜਿਵੇਂ ਬਾਬਾ ਦੀਪ ਸਿੰਘ ਜੀ ਆਪ ਚੱਲ ਕੇ ਮੇਰੇ ਕੋਲ ਆਏ ਨੇ।
ਕਿਸ ਤਰ੍ਹਾਂ ਦਿਮਾਗ 'ਚ ਆਇਆ ਤੁਹਾਡੇ ਕਿ ਇਹ ਸੇਵਾ ਬੜੀ ਜ਼ਰੂਰੀ ਹੈ ਔਰ ਇਹ ਸੇਵਾ ਕਰਨੀ ਵੀ ਬੜੀ ਜ਼ਰੂਰੀ ਹੈ?
ਹਾਂਜੀ, ਦੇਖੋ ਅਸੀਂ ਕੋਈ ਵੀ ਕੰਮ ਨੇਕ ਕੰਮ ਕਰਦੇ ਨਾ, ਬਾਬਾ ਉਹ ਤੋਂ ਵੱਧ ਕੇ ਫਲ ਦਿੰਦਾ ਆ, ਠੀਕ ਹੈ ਨਾ। ਆਈਓ ਅਸੀਂ ਕੁਛ ਵੀ ਕਰਦੇ ਹਾਂ ਤੇ ਬਾਬਾ ਜੀ ਸਾਨੂੰ ਬਹੁਤ ਤਰੱਕੀ ਦਿੰਦੇ ਨੇ ਤੇ ਆਪਾਂ ਨੂੰ ਲੈਣੀਆਂ ਵੀ ਚਾਹੀਦੀਆਂ ਨੇ ਉਹਨਾਂ ਦੀਆਂ ਬਲੈਸਿੰਗਸ।
ਮੈਂ ਸੁਣਿਆ ਤੁਹਾਡੇ ਕੋਲ ਘਰ 'ਤੇ ਬੜੇ ਬੁਰੇ ਹਾਲਾਤ ਸੀਗੇ, ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ ਔਰ ਇਹ ਆਟੋ ਜਿਹੜਾ ਹੈ ਇਹ ਕਿਸ ਤਰ੍ਹਾਂ ਤੁਹਾਡੇ ਕੋਲ ਪਹੁੰਚਿਆ?
ਇਹ ਸਾਨੂੰ ਸਰਕਾਰੀ ਆਟੋ ਵੀਰ ਜੀ ਮਿਲਿਆ ਆ।
ਜੀ।
ਇਹ ਸਪੈਸ਼ਲ ਸ਼ਰਧਾਲੂਆਂ ਵਾਸਤੇ ਮਿਲਿਆ ਆ ਕਿ ਜਿਸ ਤਰ੍ਹਾਂ ਫੋਰਨ ਤੋਂ ਲੋਕ ਆਉਂਦੇ ਨੇ ਕਿ ਸ਼ਰਧਾਲੂਆਂ ਵਾਸਤੇ ਲੇਡੀਜ਼ ਤੰਗ ਨਾ ਹੋਣ, ਲੇਡੀਜ਼ ਨਾਲ ਲੇਡੀਜ਼ ਸੇਫ ਰਹੇ।
ਲੇਕਿਨ ਅਕਸਰ ਹੀ ਪੁਲਿਸ ਕਰਮਚਾਰੀ ਬਹੁਤ ਤੰਗ ਕਰਦੇ ਹੋਏ ਨਜ਼ਰ ਆਉਂਦੇ ਨੇ ਆਟੋ ਵਾਲਿਆਂ ਨੂੰ ਖਾਸ ਤੌਰ ਤੇ, ਤੁਹਾਨੂੰ ਨਹੀਂ ਕਦੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ?
ਨਹੀਂ ਜੀ, ਮੈਂ thank you ਕਰਨਾ ਚਾਹੁੰਦੀ ਹਾਂ ਸਰਦਾਰ ਹਰਪਾਲ ਸਿੰਘ ਜੀ ਦਾ, ਠੀਕ ਹੈ ਜੀ।
ਹੂੰ
ਉਹ ਸਾਡੇ ਨਾਲ ਬਹੁਤ ਕੋਆਪਰੇਟ ਕਰਦੇ ਨੇ ਔਰ ਜਿੰਨੇ ਵੀ ਇੱਥੇ ਪੁਲਿਸ ਵਾਲੇ ਨੇ ਬਹੁਤ ਜ਼ਿਆਦਾ ਸਾਡੇ ਨਾਲ ਕੋਆਪਰੇਟ ਕਰਦੇ ਨੇ।
ਹੂੰ ਭੈਣ ਜੀ, ਅ, ਅ, ਜੇਕਰ ਪੁਲਿਸ ਵਾਲੇ ਦੀ ਗੱਲ ਕੀਤੀ ਜਾਵੇ ਤਾਂ ਅਕਸਰ ਹੀ ਉਹ ਆਟੋ ਵਾਲਿਆਂ ਨੂੰ ਬਹੁਤ ਪਿੱਛੋਂ ਡੰਡੇ ਮਾਰਦੇ ਨੇ, ਇਹ ਉਹ, ਤੁਹਾਡੇ ਨਾਲ ਕਦੀ ਨਹੀਂ ਇਸ ਤਰ੍ਹਾਂ ਹੋਇਆ?
ਨਹੀਂ, ਸਾਡੀ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਨੇ। ਸਾਨੂੰ ਭੈਣ ਜੀ ਤੋਂ ਸਿਵਾਏ ਕਦੀ ਬੋਲਦੇ ਨਹੀਂ ਹੈਗੇ। ਜਾਂ ਸਾਨੂੰ ਕਹਿ ਦਿੰਦੇ ਜਾਂ ਕੋਈ ਹੋਵੇ ਗੁੜੀਆ ਅੱਗੇ ਪਿੱਛੇ ਕਰ ਲਾ, ਸਾਨੂੰ ਬਹੁਤ ਸਪੋਰਟਡ ਕਰਦੇ ਨੇ। ਮੈਂ ਫਿਰ ਤੋਂ thank you Sardar Harpal Singh ji ਦਾ ਕਹਿਣਾ ਚਾਹੁੰਦੀ ਹਾਂ ਕਿ ਉਹ ਬਹੁਤ ਸਪੋਰਟਡ ਕਰਦੇ ਨੇ। ਸਾਨੂੰ ਕੋਈ ਵੀ ਮੁਸ਼ਕਿਲ ਆਉਂਦੀ ਆ, ਆਪਾਂ ਉਹਦੇ ਕੋਲ ਜਾਈਏ ਤਾਂ ਉਹ ਸਾਡੀ ਮੁਸ਼ਕਿਲ ਦਾ ਹੱਲ ਕਰਦੇ ਨੇ।
ਪਰਿਵਾਰ 'ਚ ਕੌਣ ਕੌਣ ਆ ਭੈਣ ਜੀ?
ਮੈਂ ਆ, ਮੇਰੇ ਹਸਬੈਂਡ ਤੇ ਔਰ ਮੇਰੇ ਦੋ ਬੱਚੇ ਤੇ ਦੋ ਮੇਰੇ ਜੇਠ ਜਠਾਣੀ ਨੇ।
ਤੇ ਫਿਰ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ ਐਤਵਾਰ? ਕਿਉਂਕਿ ਐਤਵਾਰ ਤੇ ਸੰਗਤ ਬੜੀ ਹੁੰਦੀ ਆ, ਉਦੋਂ ਪੈਸੇ ਵੀ ਜ਼ਿਆਦਾ ਕਮਾਏ ਜਾ ਸਕਦੇ ਆ, ਫਿਰ ਕਿਉਂ ਇਸ- ਇਸ ਜਿਹੜਾ ਹੈਗਾ ਸੇਵਾ ਵੱਲ ਤੁਰ ਪਏ ਤੁਸੀਂ?
ਕਿਉਂਕਿ ਉਸ ਦਿਨ ਬਾਬਾ ਦੀਪ ਸਿੰਘ ਜੀ ਕਿ ਮਤਲਬ ਕਿ ਬਹੁਤ ਜ਼ਿਆਦਾ ਕਿਰਪਾ, ਓਨੇ ਪੈਸੇ ਕਮਾਉਣ 'ਚ ਖੁਸ਼ੀ ਨਹੀਂ ਮਿਲਦੀ ਜਿੰਨੀ ਸੇਵਾ ਕਰਨ 'ਚ ਖੁਸ਼ੀ ਮਿਲਦੀ ਆ।
ਤੇ ਕਦੀ ਪਰਿਵਾਰ ਨੇ ਨਹੀਂ ਕਿਹਾ ਕਿਉਂ ਇਹ ਸੇਵਾ ਕਰ ਰਹੇ ਹੋ, ਪਰ ਫਿਰ ਅ, ਪੈਸੇ ਕਮਾਉਣ ਦਾ ਸਮਾਂ ਵਾ, ਪੈਸਾ ਕਮਾਇਆ ਜਾਵੇ?
ਨਹੀਂ ਜੀ, ਉਹ ਕਹਿੰਦੇ ਸੇਵਾ ਜ਼ਰੂਰੀ ਆ, ਸੇਵਾ ਸਭ ਤੋਂ ਪਹਿਲਾਂ ਸੇਵਾ, ਕੰਮ ਬਾਅਦ 'ਚੋਂ।
ਕਿਉਂਕਿ ਸਾਡੇ ਗੁਰੂ ਸਾਹਿਬ ਨੇ ਵੀ ਕਿਹਾ ਦਸਵੰਧ ਕੱਢਣਾ ਚਾਹੀਦਾ, ਕਿ ਲੱਗਦਾ ਕਿ ਉਹ ਵੀ ਫਲਸਫਾ ਤੁਸੀਂ ਨੋਟ ਕਰ ਰਹੇ ਹੋ, ਕਿਸੇ ਉਸੇ ਫਲਸਫੇ ਤੇ ਚੱਲ ਰਹੇ ਹੋ?
ਅ, ਹਾਂਜੀ ਸਰ ਜੀ, ਮੈਂ ਕਿ ਮਤਲਬ ਕਿ ਦਸਵੰਧ ਤਾਂ ਨਹੀਂ ਕਰਦੀ, ਬਟ ਮੈਂ ਹਰ ਰੋ ਸ਼ਹੀਦਾਂ ਸਾਹਿਬ ਸੰਡੇ।
ਇਹ ਵੀ ਦਸਵੰਧ ਹੀ ਆ ਭੈਣ ਜੀ, ਜਦੋਂ ਤੁਸੀਂ ਛੱਡ ਕੇ ਆਉਂਦੇ ਇੱਕ ਦਿਨ ਪੂਰਾ ਦਸਵੰਧ ਹੀ ਹੁੰਦਾ।
ਹਾਂ- ਹਾਂਜੀ, ਤੇ ਫਿਰ ਮੈਨੂੰ ਨਾ ਕਿ ਸਰ ਜੀ ਜਦੋਂ ਸ- ਕੁੜੀਆਂ ਲੇਡੀਜ਼ ਬੈਠਦੀਆਂ ਨੇ, ਫਿਰ ਪਾਠ ਵੀ ਲਾਉਂਦੀਆਂ ਨੇ ਮੇਰੀ ਗੱਡੀ 'ਚ, ਸਤਿਨਾਮ ਵਾਹਿਗੁਰੂ ਦਾ ਜਾਪ ਅਸੀਂ ਕਰਦੇ ਲੈ ਕੇ ਆਉਂਦੇ ਹਾਂ, ਜ- ਕਰਦੇ ਹੀ ਛੱਡ ਕੇ ਆਉਂਦੇ ਹਾਂ ਜੀ।
ਕਦੀ ਹੋਇਆ ਕਿ ਅੱਜ ਦਾ ਦਿਨ ਬੜਾ ਵਧੀਆ ਨਿਕਲਿਆ ਮੇਰਾ, ਔਰ ਉਹ ਜਿਹੜੀ ਕਮੀ ਸੀਗੀ ਉਹ ਕਮੀ ਵੀ ਪੂਰੀ ਹੋਈ ਅੱਜ ਤੱਕ?
ਹਾਂਜੀ, ਮੈਂ ਇੱਕ ਪਿਛਲੇ ਸੰਡੇ ਮੇਰਾ ਬਹੁਤ ਜ਼ਿਆਦਾ ਵਧੀਆ ਲੰਘਿਆ।
ਹੂੰ
ਮੈਂ ਇੱਦਾਂ ਹੀ ਜ- ਖਲੋਤੀ ਹੋਈ ਸੀ ਸੇਵਾ 'ਤੇ, ਅਤੇ ਦੋ ਵੀਰ ਜੀ ਆਏ, ਕਹਿੰਦੇ ਟਾਹਲਾ ਸਾਹਿਬ ਜਾਣਾ। ਮੈਂ ਕਿਹਾ ਹਾਂਜੀ ਵੀਰ ਜੀ ਜਾਣਾ ਆ। ਥੋੜ੍ਹਾ ਜਿਹਾ ਅੱਗੇ ਗਏ, ਕਹਿੰਦੇ ਕਿ ਮੈਂ ਗੁੜੀਆ ਗੱਡੀ ਰੋਕਿਓ। ਗੱਡੀ ਰੋਕੀ ਉਹਨਾਂ ਨੇ, ਫਿਰ ਦੋ ਰੱਖੜੀਆਂ ਲਈਆਂ। ਦੋ ਰੱਖੜੀਆਂ ਲੈ ਕੇ ਕਹਿੰਦੇ ਗੁੜੀਆ ਸਾਡੇ ਰੱਖੜੀ ਬੰਨ੍ਹ। ਰੱਖੜੀ ਬੰਨੀ, ਇੰਨੀ ਮਨ 'ਚ ਖੁਸ਼ੀ ਹੋਈ ਕਿ ਜਿਵੇਂ ਬਾਬਾ ਦੀਪ ਸਿੰਘ ਜੀ ਆਪ ਚੱਲ ਕੇ ਮੇਰੇ ਕੋਲ ਆਏ ਨੇ।
ਹੂੰ
ਦੋ ਵੀਰ ਜੀ ਆਏ ਔਰ ਉਹਨਾਂ ਨੇ ਫਿਰ ਸੋਲਾਂ ਸੌ ਰੁਪਇਆ ਮੈਨੂੰ ਕੱਢ ਕੇ ਦਿੱਤਾ, ਅਤੇ ਇਵੇਂ ਲੱਗਾ ਕਿ ਜਿਹਦੇ ਨਾ ਮੈਨੂੰ ਆਪਣੇ ਭਰਾ ਮਿਲ ਗਏ ਹੋਣ।
ਹਾਂ, ਕਦੀ ਭਰਾ ਹੈਗਾ ਤੁਹਾਡਾ ਉਦਾਂ ਕੋਈ? ਦੋ ਬਣ ਗਏ ਹੁਣ ਭਰਾ।
ਹਾਂਜੀ, ਹੁਣ ਦੋ ਬਣ ਗਏ, ਇੱਕ ਮੇਰਾ ਭਰਾ ਹੈਗਾ, ਹੁਣ ਦੋ ਬਣ ਗਏ, ਹੁਣ ਮੇਰੇ ਤਿੰਨ ਭਰਾ ਹੈਗੇ ਨੇ।
ਹਾਂ, ਔਰ ਕੀ ਲੱਗਦਾ ਹੈ ਕਿ ਅਹ, ਇਸ ਤਰ੍ਹਾਂ ਜਦੋਂ ਬਾਬਾ ਦੀਪ ਸਿੰਘ ਜੀ ਕੁਝ ਵੀ ਮੰਗੀਦਾ ਹੈ ਤੇ ਉਹ ਪੂਰਾ ਹੁੰਦਾ ਹੈ ਨਾਲ ਹੀ, ਕਿਉਂਕਿ ਤੁਸੀਂ ਕਹਿੰਦੇ ਵੀ ਜਿਸ ਤਰ੍ਹਾਂ ਕਿ ਦੋ ਭਰਾ ਸੀਗੇ, ਉਹ ਆਪਦੇ ਦੋ ਭਰਾ, ਇੱਕ ਭਰਾ ਸੀਗਾ, ਦੋ ਹੋਰ ਬਣ ਗਏ, ਕੀ ਕੀ ਕਹਿਣਾ ਚਾਹੋਗੇ?
ਹਾਂਜੀ।
ਕਦੀ ਸੋਚਿਆ ਸੀਗਾ ਕਿ ਤਿੰਨ ਤਿੰਨ ਭਰਾ ਹੋਣਗੇ?
ਨਹੀਂ ਸਰ, ਕਦੀ ਮੈਂ ਕਦੀ ਇਹ ਸੋਚਿਆ ਵੀ ਨਹੀਂ ਸੀ ਕਿ ਸਾਡੇ ਕਦੀ ਹਾਲਾਤ ਬਦਲਣਗੇ, ਪਰ ਬਾਬਾ ਦੀਪ ਸਿੰਘ ਜੀ ਨੇ ਹਾਲਾਤ ਬਦਲ ਦਿੱਤੇ।